ਸਤਿ ਸ਼੍ਰੀ ਅਕਾਲ, ਮੈਂ ਹਾਂ ਖੁਸ਼ੀ ਚੋਪੜਾ ਤੇ ਮੇਰੇ ਨਾਲ ਮੇਰੇ ਸਹਿਯੋਗੀ ਸਾਹਿਬ ਜੀ ਮੇਰੇ ਨਾਲ ਸ਼ਾਮਿਲ ਨੇ ਤੇ ਅੱਜ ਦੇ ਅਹਿਮ ਮੁੱਦਿਆਂ ਦੇ ਬਾਰੇ ਗੱਲ ਕਰਦੇ ਹਾਂ। ਯਾਰ, ਸਭ ਤੋਂ ਜ਼ਿਆਦਾ ਮੁੱਦਾ ਇਸ ਵੇਲੇ ਅਮਰੀਕਾ ਦੇ ਵਿੱਚ ਰਹਿ ਰਹੇ ਗੈਰ ਪ੍ਰਵਾਸੀਆਂ ਨੂੰ ਲੈ ਕੇ ਭਖਿਆ ਹੋਇਆ ਹੈ। ਦੱਸ ਦਈਏ ਕਿ ਡੋਨਾਲਡ Trump ਨੇ ਜਿਹੜਾ ਫੈਸਲਾ ਲਿੱਤਾ ਸੀਗਾ ਸੱਤਾ ਦੇ ਵਿੱਚ ਆਉਣ ਤੋਂ ਬਾਅਦ, ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਟਰਾਂਸਜੈਂਡਰ ਨੂੰ ਲੈ ਕੇ ਤੇ ਪਨਾਮਾ ਨਹਿਰ ਦੇ ਜੋ ਮੁੱਦੇ ਭਖੇ ਹੋਏ ਸੀਗੇ, ਇਸ ਦੇ ਨਾਲ ਹੀ 18,000 ਗੈਰ ਪ੍ਰਵਾਸੀਆਂ ਲੋਕਾਂ ਦੀ ਉੱਥੇ ਲਿਸਟ ਜਾਰੀ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਭਾਰਤੀ ਵੀ ਕਾਫੀ ਭਾਰੀ ਮਾਤਰਾ ਦੇ ਵਿੱਚ ਸ਼ਾਮਿਲ ਸਨ। ਤੇ ਬੀਤੇ ਦਿਨ ਹੀ ਅਮਰੀਕਾ ਦੇ ਜੋ ਕਿ ਆਰਮੀ ਜਹਾਜ਼ ਹੈ, ਆਰਮੀ ਜਹਾਜ਼ ਦੇ ਵਿੱਚ 205 ਭਾਰਤੀਆਂ ਨੂੰ ਬਿਠਾ ਕੇ ਭਾਰਤ ਵਾਪਸ ਭੇਜਿਆ ਗਿਆ ਸੀ ਤੇ ਅੱਜ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਪਰ ਉਹਨਾਂ ਦੀ ਜੋ ਕਿ ਫਲਾਈਟ ਲੈਂਡ ਹੋਣ ਜਾ ਰਹੀ ਹੈ ਤੇ ਇਸ ਦੇ ਵਿੱਚ ਜੋ ਲਿਸਟ ਇਸ ਵੇਲੇ ਜਾਰੀ ਕਰ ਦਿੱਤੀ ਗਈ ਹੈ 104 ਪ੍ਰਵਾਸੀਆਂ ਦੀ। ਤੇ ਆਓ ਹੁਣ ਪੁੱਛਦੇ ਹਾਂ ਸਾਡੀ ਸਹਿਯੋਗੀ ਸਾਹਿਬ ਜੀ ਦੇ ਨਾਲ ਕਿ ਆਖਿਰਕਾਰ ਲਿਸਟ ਦੇ ਵਿੱਚ ਸਭ ਤੋਂ ਭਾਰੀ ਮਾਤਰਾ ਦੇ ਵਿੱਚ ਕਿਹੜੇ ਲੋਕ ਸ਼ਾਮਿਲ ਨੇ?
ਜੀ ਹਾਂ ਖੁਸ਼ੀ, ਤੁਸੀਂ ਸਹੀ ਕਿਹਾ ਕਿ Trump ਜਿਹੜੀ ਸਰਕਾਰ ਹੈ ਪੂਰੀ ਐਕਸ਼ਨ ਮੋਡ ਦੇ ਵਿੱਚ ਹੈ ਤੇ ਵੱਡਾ ਫੈਸਲਾ ਲਿਆ ਗਿਆ ਸੀ 20 ਜਨਵਰੀ ਨੂੰ, ਜਦੋਂ Trump ਵੱਲੋਂ ਸਹੁੰ ਚੁੱਕੀ ਗਈ ਸੀ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਦੇ ਵਿੱਚੋਂ ਬਾਹਰ ਕੱਢਣਾ। ਤਾਂ ਉੱਥੇ ਸਭ ਤੋਂ ਵੱਡਾ ਜਿਹੜਾ ਝਟਕਾ ਹੈ ਭਾਰਤੀਆਂ ਨੂੰ ਲੱਗਿਆ, ਕਿਉਂਕਿ ਜ਼ਿਆਦਾਤਰ ਭਾਰਤੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿੰਦੇ ਨੇ ਜਾ ਕੇ। ਤੇ ਹੁਣ ਜਿਹੜਾ ਜਹਾਜ਼ ਹੈ C-70 ਜਿਹੜਾ ਦੱਸਿਆ ਜਾ ਰਿਹਾ, ਉਹ ਅਮਰੀਕਾ ਤੋਂ ਰਵਾਨਾ ਹੋ ਚੁੱਕਾ ਸੀ ਕੱਲ੍ਹ ਦਾ ਤੇ ਅੱਜ ਅੰਮ੍ਰਿਤਸਰ ਏਅਰਪੋਰਟ ਤੇ ਉਹ ਲੈਂਡ ਹੋ ਚੁੱਕਾ ਹੈ। ਤੇ ਜਿਹੜੀ ਲਿਸਟ ਹੈ ਉਹ ਹੁਣ ਜਾਰੀ ਹੋ ਗਈ ਹੈ, ਜਿਸ ਦੇ ਵਿੱਚ 104 ਭਾਰਤੀ ਜਿਹੜੇ ਇਸ ਜਹਾਜ਼ ਦੇ ਵਿੱਚ ਆਏ ਨੇ ਉਹ ਲੈਂਡ ਕਰ ਚੁੱਕੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਧ ਭਾਰਤ ਦੇ ਗੁਜਰਾਤ ਤੇ ਪੰਜਾਬ ਦੇ ਲੋਕੀ ਇਸ ਦੇ ਵਿੱਚ ਨੇ, ਜਿਸ ਦੇ ਵਿੱਚ ਗੁਜਰਾਤ ਦੇ 33 ਲੋਕੀ ਦੱਸੇ ਜਾ ਰਹੇ ਨੇ ਤੇ ਪੰਜਾਬ ਦੇ 30 ਲੋਕ ਸ਼ਾਮਲ ਨੇ, ਜਿਹੜੀ 104 ਭਾਰਤੀਆਂ ਦੀ ਲਿਸਟ ਆਈ ਨੇ। ਉੱਥੇ ਖੁਸ਼ੀ ਤੁਹਾਨੂੰ ਦੱਸ ਦਈਏ ਕਿ ਬੱਚੇ ਵੀ ਸ਼ਾਮਲ ਨੇ ਇਸ ਦੇ ਵਿੱਚ, ਜਿਨ੍ਹਾਂ ਦੀ ਉਮਰ 5, 12 ਤੇ 7 ਸਾਲ ਦੱਸੀ ਜਾ ਰਹੀ ਹੈ, ਜੋ ਜ਼ਿਆਦਾਤਰ ਗੁਜਰਾਤ ਦੇ ਰਹਿਣ ਵਾਲੇ ਨੇ। ਸੋ ਕਾਫੀ ਵੱਡਾ ਝਟਕਾ ਜਿਹੜਾ ਹੈ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਦੇ ਵਿੱਚ ਲੱਗਾ ਹੈ। ਤੇ ਉੱਥੇ ਦੇਖਣ ਨੂੰ ਇਹ ਵੀ ਮਿਲ ਰਿਹਾ ਹੈ ਕਿ ਜਿਹੜੇ ਲੋਕੀ ਇੰਨਾ ਪੈਸਾ ਲਗਾ ਕੇ ਬਾਹਰ ਗਏ ਨੇ, ਦੋ ਨੰਬਰ ਦੇ ਤਰੀਕੇ ਨਾਲ ਲੋਕੀ ਬਾਹਰ ਜਾਂਦੇ ਨੇ, ਤੁਹਾਨੂੰ ਪਤਾ ਹੀ ਹੈ ਕਿ ਡੋਂਕੀ ਲਗਾਈ ਜਾਂਦੀ ਹੈ ਲੋਕਾਂ ਵੱਲੋਂ ਤੇ ਪੰਜਾਬ ਦੇ ਲੋਕੀ ਕਾਫੀ ਜ਼ਿਆਦਾਤਰ ਇਸ ਰਾਹੀਂ ਜਿਹੜਾ ਕਿ ਅਮਰੀਕਾ 'ਚ ਜਾਂਦੇ ਨੇ ਤੇ ਵੱਡਾ ਝਟਕਾ ਤੇ ਉਹਨਾਂ ਦੇ ਭਵਿੱਖ ਨੂੰ ਲੈ ਕੇ ਵੀ ਕਾਫੀ ਇਹ ਜਿਹੜਾ ਹੁਣ ਮੁਸ਼ਕਿਲਾਂ ਉਹਨਾਂ ਨੂੰ ਆ ਸਕਦੀਆਂ ਨੇ, ਕਿਉਂਕਿ ਡਿਪੋਰਟ ਕਰ ਦਿੱਤਾ ਗਿਆ ਹੈ ਉਹਨਾਂ ਨੂੰ ਹੁਣ ਤੇ ਅੱਜ ਜਿਹੜਾ ਜਹਾਜ਼ ਹੈ ਉਹ ਲੈਂਡ ਕਰ ਚੁੱਕਿਆ।
ਜਿਵੇਂ ਕਿ ਹੁਣ ਤੁਸੀਂ ਦੱਸਿਆ ਕਿ ਹਰਿਆਣਾ, ਪੰਜਾਬ ਤੇ ਗੁਜਰਾਤ ਦੇ ਲੋਕ ਇਸ 'ਚ ਸ਼ਾਮਿਲ ਨੇ ਤੇ ਲਿਸਟ 'ਚ ਇਹ ਵੀ ਆਇਆ ਸੀਗਾ ਕਿ ਚੰਡੀਗੜ੍ਹ, ਮਹਾਰਾਸ਼ਟਰ ਤੇ ਯੂਪੀ ਦੇ ਵੀ ਲੋਕ ਇਸ 'ਚ ਸ਼ਾਮਿਲ ਨੇ। ਉਹਨਾਂ ਦੀ ਵੀ ਕਈਆਂ ਦੀ ਪੰਜ ਮਾਤਰਾ, ਸੱਤ ਤੇ ਦੋ ਲੋਕ ਆ ਰਹੇ ਨੇ। ਤੇ ਜਿਵੇਂ ਤੁਸੀਂ ਗੱਲ ਕੀਤੀ ਹੈ ਇਸ ਵੇਲੇ ਕਿ ਅੰਡਰ ਏਜ ਜਿਹੜੇ ਬੱਚੇ ਨੇ ਸਭ ਤੋਂ ਜ਼ਿਆਦਾ ਗੁਜਰਾਤ ਦੇ ਪਾਏ ਗਏ ਨੇ, ਉਸ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਇਸ ਵੇਲੇ ਜੋ ਅੱਠ ਜੋ ਕਿ ਅੰਡਰ ਏਜ ਬੱਚੇ ਨੇ, ਜਿਸ ਦੇ ਵਿੱਚ 5 ਸਾਲ ਦੇ, 7 ਸਾਲ ਦੇ, 4 ਸਾਲ ਦੇ ਬੱਚੇ ਨੇ, ਸਭ ਤੋਂ ਭਾਰੀ ਮਾਤਰਾ ਦੇ ਵਿੱਚ ਅੰਡਰ ਏਜ ਬੱਚੇ ਗੁਜਰਾਤ ਤੋਂ ਨੇ। ਉਸ ਦੇ ਨਾਲ ਹੀ ਚੰਡੀਗੜ੍ਹ ਦੇ ਵੀ ਇੱਕ ਬੱਚਾ ਹੈ ਤੇ ਹਰਿਆਣਾ ਤੋਂ ਦੋ ਬੱਚੇ ਇਸ ਦੇ ਵਿੱਚ ਸ਼ਾਮਿਲ ਨੇ।
ਹਾਂਜੀ ਜੀ, ਤੁਸੀਂ ਸਹੀ ਕਿਹਾ ਬਿਲਕੁਲ ਕਿ ਜਿਹੜੇ ਬੱਚੇ ਨੇ ਉਹ ਗੁਜਰਾਤ ਤੋਂ ਜ਼ਿਆਦਾਤਰ ਨੇ ਤੇ ਪੰਜਾਬ ਦੇ ਵੀ ਇੱਕ ਦੋ ਬੱਚੇ, ਕਿਉਂਕਿ ਫੈਮਲੀਜ਼ ਜਿਹੜੀ ਅਕਸਰ ਨੇ ਉਹ ਅਮਰੀਕਾ ਦਾ ਰੁਖ ਕਰਦੀਆਂ ਨੇ ਤੇ ਡੋਂਕੀ ਲਗਾਈ ਜਾਂਦੀ ਹੈ। ਜਿਹੜੀ ਪਨਾਮਾ ਨਹਿਰ ਹੈ ਉੱਥੋਂ ਦੀ, ਮੈਕਸੀਕੋ ਦੇ ਜੰਗਲ ਜਿਹੜੇ ਟੱਪੇ ਜਾਂਦੇ ਨੇ, ਕਿਉਂਕਿ ਕਾਫੀ ਹੀ ਮੁਸ਼ਕਿਲ ਹੁੰਦਾ ਹੈ ਡੋਂਕੀ ਲਗਾਉਣਾ। ਤੇ ਕਈ ਜਿਹੜੇ ਲੋਕੀ ਨੇ ਆਪਣੇ ਬੱਚਿਆਂ ਦੇ ਨਾਲ ਉੱਥੇ ਰੁਖ ਕਰਦੇ ਨੇ ਅਮਰੀਕਾ ਦਾ। ਤੇ ਇਸ ਦੇ ਨਾਲ ਹੀ ਹੁਣ ਜਿਹੜੀ ਡਿਪੋਰਟ ਕਰਨ ਦੀ ਪ੍ਰਕਿਰਿਆ ਹੈ ਕਾਫੀ ਹੀ ਜੋਰਾਂ ਸ਼ੋਰਾਂ ਤੇ ਅਮਰੀਕਾ ਤੇ ਚੱਲਦੀ ਪਈ ਹੈ। ਤੇ ਇਸ ਦੇ ਨਾਲ ਹੀ ਜਿਹੜੇ ਅੱਜ ਬੱਚੇ ਵੀ ਉਹ ਫਲਾਈਟ ਦੇ ਵਿੱਚ ਆਏ ਨੇ ਤੇ ਕਾਫੀ ਹੀ ਦੇਖਣ ਨੂੰ ਹੈਰਾਨੀ ਹੋਈ ਕਿ ਲੋਕੀ 2 ਨੰਬਰ ਦੇ ਵਿੱਚ ਇੰਨੇ ਸਾਰੇ 60-70 ਲੱਖ ਦੀ ਰਕਮ ਹੁੰਦੀ ਹੈ ਤੇ 2 ਨੰਬਰ ਦੇ ਤਹਿਤ ਜਿਹੜਾ ਅਮਰੀਕਾ ਦੇ ਵਿੱਚ ਜਾ ਕੇ ਵਸਦੇ ਨੇ।
ਜਿਵੇਂ ਕਿ ਹੁਣ 60-70 ਲੱਖ ਰੁਪਏ ਲਗਾ ਕੇ ਜੋ ਲੋਕ ਡੋਂਕੀ ਦੇ ਮੈਕਸੀਕੋ ਦੇ ਬਾਰਡਰ ਟੱਪ ਕੇ ਅਮਰੀਕਾ ਦੇ ਵਿੱਚ ਦਾਖਲ ਹੋਏ ਨੇ, ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਇਸ ਵੇਲੇ ਕਿੰਨਾ ਵੱਡਾ ਝਟਕਾ ਲੱਗਿਆ ਹੋਏਗਾ ਕਿ ਹਾਂ ਜੋ ਉਹਨਾਂ ਦੀ ਇੰਨੀ ਜ਼ਿਆਦਾ ਧਨ ਰਾਸ਼ੀ ਸੀਗੀ, ਜਿਨ੍ਹਾਂ ਨੂੰ ਇਸ ਵੇਲੇ ਉਹ ਬਰਬਾਦ ਹੁੰਦੇ ਹੋਏ ਦੇਖ ਰਹੇ ਨੇ ਕਿ ਇੰਨਾ ਪੈਸਾ ਹੁਣ ਉਹਨਾਂ ਦਾ ਬਰਬਾਦ ਹੋ ਗਿਆ ਹੈ, ਕਿਉਂਕਿ ਉਹ ਜੋ ਪੈਸਾ ਹੈ ਉਹਨਾਂ ਨੂੰ ਹੁਣ ਨਹੀਂ ਮਿਲੇਗਾ। ਅਮਰੀਕਾ ਦੀ ਜੋ ਸਰਹੱਦ ਟੱਪ ਕੇ ਉਹ ਪਹੁੰਚ ਗਏ ਨੇ ਹੁਣ ਅਮਰੀਕਾ ਦੇ ਵਿੱਚ, ਜਿਸ ਦੇ ਕਾਰਨ ਹੁਣ ਉਹਨਾਂ ਨੂੰ ਵਾਪਸ ਭੇਜਤਾ ਹੈ। ਤੇ ਅੱਜ 205 ਲੋਕ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ ਲੈਂਡ ਹੋਏ ਨੇ। ਉਸ ਦੇ ਵਿੱਚ ਸਿਰਫ ਅੱਜ ਤੱਕ 104 ਲੋਕਾਂ ਦੀ ਲਿਸਟ ਜਾਰੀ ਕੀਤੀ ਹੈ। ਇਸ ਦੇ ਨਾਲ ਹੀ ਤੁਹਾਨੂੰ ਕੀ ਲੱਗਦਾ ਹੈ ਕਿ ਲੋਕਾਂ ਦੇ ਉੱਪਰ ਕੀ ਇੰਪੈਕਟ ਪਏਗਾ?
ਇੰਪੈਕਟ ਜੇ ਦੱਸਿਆ ਜਾਵੇ ਤਾਂ ਬੇਹੱਦ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਹੁਣ ਜਿਹੜੇ ਲੋਕੀ ਅਮਰੀਕਾ ਤੋਂ ਡਿਪੋਰਟ ਹੋ ਗਏ ਨੇ, ਉਹਨਾਂ ਦੀ ਅੱਗੇ ਉਹ ਕਿਸੇ ਹੋਰ ਦੇਸ਼ ਦਾ ਰੁਖ ਨਹੀਂ ਕਰ ਸਕਦੇ। ਫਿਲਹਾਲ ਆਪਣੇ ਦੇਸ਼ ਵਿੱਚ ਹੀ ਉਹਨਾਂ ਨੂੰ ਅੱਗੇ ਦਾ ਭਵਿੱਖ ਦੇਖਣਾ ਪਵੇਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਡਿਪੋਰਟ ਕਰ ਦਿੱਤਾ ਜਾਂਦਾ ਵੱਡੀਆਂ ਕੰਟਰੀਆਂ ਵੱਲੋਂ, ਅਕਸਰ ਹੀ ਮਾਮਲੇ ਦੇਖਣ ਨੂੰ ਮਿਲਦੇ ਕਿ ਗੈਰ ਕਾਨੂੰਨੀ ਤੌਰ ਤੇ ਜਦੋਂ ਲੋਕੀ ਬਾਹਰ ਰੁਖ ਕਰਦੇ ਨੇ ਕਿਸੇ ਵੀ ਕੰਟਰੀ ਦਾ, ਤੇ ਡਿਪੋਰਟ ਕਰਨ ਤੋਂ ਬਾਅਦ ਲੋਕਾਂ ਦੇ ਜਿਹੜੇ ਪਾਸਪੋਰਟ ਜ਼ਬਤ ਕਰ ਲਿੱਤੇ ਜਾਂਦੇ ਨੇ, ਜਿਹੜੇ ਕਿ ਉਹਨਾਂ ਦਾ ਕਿਸੇ ਵੀ ਉਹ ਬਾਹਰਲੇ ਦੇਸ਼ਾਂ 'ਚ ਬਾਅਦ ਵਿੱਚ ਜਾ ਨਹੀਂ ਸਕਦੇ, ਕਿਉਂਕਿ ਕਾਫੀ ਮੁਸ਼ਕਲਾਂ ਦਾ ਹੁਣ ਉਹਨਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਲਿਸਟ ਦੇ ਵਿੱਚ ਹਰਿਆਣਾ ਦੇ 33 ਲੋਕ ਨੇ, ਮਹਾਰਾਸ਼ਟਰ ਦੇ 2 ਨੇ, ਯੂਪੀ ਦੇ 3 ਨੇ, ਕਪੂਰਥਲਾ, ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕਪੂਰਥਲਾ ਦੁਆਬੇ ਦਾ ਸ਼ਹਿਰ, 6 ਲੋਕੀ ਦੱਸੇ ਜਾ ਰਹੇ ਨੇ ਜਿਹੜੇ ਇਸ ਜਹਾਜ਼ ਦੇ ਵਿੱਚ ਆਏ ਨੇ। ਅੰਮ੍ਰਿਤਸਰ 5 ਹੈ, ਜਲੰਧਰ 4 ਹੈ ਤੇ ਪਟਿਆਲਾ 4 ਹੈ। ਤੇ ਇਸੇ ਤਰ੍ਹਾਂ ਹੋਰ ਵੀ ਕਾਫੀ ਜਿਹੜੇ ਸ਼ਹਿਰ ਨੇ, ਉਹਨਾਂ ਦੇ ਇੱਕ ਜਾਂ ਦੋ ਜਿਹੜੇ ਵਸਨੀਕ ਨੇ ਉਸ ਜਹਾਜ਼ ਦੇ ਵਿੱਚ ਆ ਚੁੱਕੇ ਨੇ। ਤੇ ਉੱਥੇ ਅੱਜ ਅੰਮ੍ਰਿਤਸਰ ਏਅਰਪੋਰਟ ਤੇ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ, ਲੋਕਾਂ ਦੇ ਪਰਿਵਾਰ ਪਹੁੰਚੇ ਹੋਏ ਨੇ ਉਹਨਾਂ ਨੂੰ ਲੈਣ ਦੇ ਲਈ ਤੇ ਮੀਡੀਆ ਦਾ ਭਾਰੀ ਇਕੱਠ ਵੀ ਏਅਰਪੋਰਟ ਤੇ ਦੇਖਣ ਨੂੰ ਮਿਲ ਰਿਹਾ।
ਤੇ ਹੁਣ ਜੇਕਰ ਆਪਾਂ ਗੱਲ ਕਰੀਏ ਸਰਕਾਰ ਦੀ, ਸਰਕਾਰ ਇਸ ਵੇਲੇ ਜੋ ਕਿ ਕਹਿ ਰਹੀ ਹੈ ਕਿ ਆਪਾਂ ਕੇਂਦਰੀ ਸਰਕਾਰ ਦੇ ਨਾਲ ਹੁਣ ਗੱਲ ਕਰਾਂਗੇ ਕਿ ਹੁਣ ਜਿਹੜੇ ਸਾਡੇ ਲੋਕ ਭਾਰਤ ਵਾਪਸ ਆ ਰਹੇ ਨੇ, ਉਹਨਾਂ ਦੇ ਉੱਪਰ ਜਿਹੜਾ ਪੈਸਾ ਲਗਾਇਆ ਗਿਆ ਕਿ ਉਹਨਾਂ ਦਾ ਕੋਈ ਹੱਲ ਕੱਢਿਆ ਜਾਵੇ। ਤੇ ਹੁਣ ਜਿਹੜੇ ਸਾਡੇ ਮਿਨਿਸਟਰ ਨੇ ਪੰਜਾਬ ਦੇ, NRI minister Kuldeep Singh Dhaliwal ਜੀ, ਉਹ ਇਸ ਵੇਲੇ ਕਹਿ ਰਹੇ ਨੇ ਕਿ ਜਿਹੜੇ ਜਿਸ ਵੀ ਤਰੀਕੇ ਨਾਲ ਗਏ ਨੇ ਉਹ ਇਲੀਗਲ ਤਰੀਕੇ ਨਾਲ ਗਏ ਨੇ, ਪਰ ਹੁਣ ਉਹਨਾਂ ਦੇ ਲਈ ਅੱਗੇ ਕੀ ਕੀਤਾ ਜਾਵੇਗਾ ਕਿ ਹੁਣ ਫਿਊਚਰ ਦੇ ਵਿੱਚ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ?
ਜੀ ਹਾਂ, ਜ਼ਰੂਰ, ਤੁਸੀਂ ਸਹੀ ਕਿਹਾ ਕਿ ਜਿਹੜੇ ਪੰਜਾਬ ਦੇ NRI ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਵੱਲੋਂ ਇਸ ਗੱਲ ਤੇ ਨਾਰਾਜ਼ਗੀ ਜਤਾਈ ਗਈ ਅਮਰੀਕਾ ਦੇ ਜਦੋਂ ਇਹ ਫੈਸਲਾ ਆਇਆ, ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਲੋਕੀ ਨੇ ਵਰਕ ਪਰਮਿਟ ਤੇ ਗਏ ਹੁੰਦੇ ਨੇ ਤੇ ਜਦੋਂ ਉਹਨਾਂ ਦਾ ਵਰਕ ਪਰਮਿਟ ਖਤਮ ਹੋ ਜਾਂਦਾ ਹੈ ਤੇ ਮਿਆਦ ਪੂਰੀ ਹੋ ਜਾਂਦੀ ਹੈ ਤਾਂ ਗੈਰ ਕਾਨੂੰਨੀ ਹੋ ਜਾਂਦੇ ਨੇ। ਅਮਰੀਕਾ ਦੀ ਸਰਕਾਰ ਨੂੰ ਕੋਈ ਹੋਰ ਹੱਲ ਕੱਢਣਾ ਚਾਹੀਦਾ ਸੀ ਕਿ ਜਿਹੜੇ ਲੋਕੀ ਵਰਕ ਪਰਮਿਟ ਤੇ ਗਏ ਉਹਨਾਂ ਨੂੰ ਵੀ ਵਾਪਸ ਡਿਪੋਰਟ ਕਰ ਦਿੱਤਾ ਗਿਆ ਹੈ, ਕਿ ਉਸ ਦੇ ਲਈ ਕੋਈ ਹੋਰ ਜਿਹੜਾ ਕਿ ਹੱਲ ਕੱਢਣਾ ਚਾਹੀਦਾ ਸੀ ਤਾਂ ਜੋ ਜਿਹੜਾ ਇਹਨਾਂ ਲੋਕਾਂ ਦਾ ਫਿਊਚਰ ਖਰਾਬ ਨਾ ਹੋਵੇ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਭਾਰਤੀ ਸਰਕਾਰ ਕੀ ਐਕਸ਼ਨ ਲੈਂਦੀ ਹੈ। ਉੱਥੇ ਤੁਹਾਨੂੰ ਏਅਰਪੋਰਟ ਤੇ ਦੱਸ ਦਈਏ ਕਿ ਭਾਰਤੀ ਸਰਕਾਰ ਦੇ ਅਧਿਕਾਰੀ ਵੀ ਪਹੁੰਚੇ ਹੋਏ ਨੇ ਤੇ ਉਸ ਤੋਂ ਬਾਅਦ ਜਿਹੜੇ ਵੀ ਗੈਰ ਕਾਨੂੰਨੀ ਪ੍ਰਵਾਸੀ ਆਏ ਨੇ, ਭਾਰਤ ਦੇ ਵਸਨੀਕ, ਉਹਨਾਂ ਦੀ ਅਗਲੀ ਕਾਰਵਾਈ ਜਿਹੜੀ ਹੈ ਉਹ ਭਾਰਤੀ ਦੂਤਾਵਾਸ ਵੱਲੋਂ ਕੀਤੀ ਜਾਏਗੀ, ਕੇਂਦਰ ਸਰਕਾਰ ਵੱਲੋਂ ਕੀਤੀ ਜਾਏਗੀ। ਦੇਖਣ ਨੂੰ ਇਹ ਮਿਲੇਗਾ ਕਿ ਕੀ ਅੱਗੇ ਨਿਕਲਣ ਨੂੰ ਆ ਸਕਦਾ ਹੈ, ਕਿਉਂਕਿ ਜਿਹੜੇ ਭਾਰਤੀ ਜਿਹੜੇ ਨੇ ਉਹਨਾਂ ਦਾ ਹੁਣ ਅਗਲਾ ਜਿਹੜਾ ਭਵਿੱਖ ਹੈ ਉਹ ਕੇਂਦਰ ਸਰਕਾਰ ਦੇ ਹੱਥ ਵਿੱਚ ਹੈ ਕਿ ਅੱਗੇ ਕੀ ਸਰਕਾਰ ਉਹਨਾਂ ਨੂੰ ਮੁਹੱਈਆ ਕਰਵਾਉਂਦੀ ਹੈ ਸਹੂਲਤਾਂ ਜਾਂ ਕਿਵੇਂ ਕੀ ਪ੍ਰੋਸੈਸ ਬਣਦਾ, ਉਹ ਹੁਣ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲ ਸਕਦਾ ਹੈ।
ਕਿਉਂਕਿ ਹੁਣ ਜਿਵੇਂ ਕੁਲਦੀਪ ਧਾਲੀਵਾਲ ਜੀ ਕਾਫੀ ਜ਼ਿਆਦਾ ਨਾਰਾਜ਼ ਨੇ, ਉਹ ਕਹਿ ਰਹੇ ਨੇ ਕਿ ਜੋ ਡੋਨਾਲਡ ਟਰੰਪ ਹੈ ਉਹਨਾਂ ਦਾ ਡਿਸੀਜਨ ਇਸ ਵੇਲੇ ਕਾਫੀ ਗਲਤ ਹੈ, ਕਿਉਂਕਿ ਵਰਕ ਪਰਮਿਟ ਤੇ ਲੋਕ ਆਏ ਸਨ, ਕਈ ਲੋਕ ਇਸ ਦੇ ਵਿੱਚ ਵਰਕ ਪਰਮਿਟ ਦੇ ਵਿੱਚ ਵੀ ਸ਼ਾਮਿਲ ਸਨ, ਉੱਥੇ ਜਾ ਕੇ ਉਹਨਾਂ ਨੇ ਕੰਮ ਕੀਤਾ, ਉਹਨਾਂ ਨੂੰ ਸਹੂਲਤਾਂ ਦਿੱਤੀਆਂ, ਉਹਨਾਂ ਦੀ ਜਿਹੜੀ ਲੇਬਰ ਸੀਗੀ ਲੇਬਰ ਦੇ ਵਿੱਚ ਵੀ ਸ਼ਾਮਿਲ ਹੋਏ। ਇਸ ਵੇਲੇ ਜੋ ਪ੍ਰਭਾਵ ਉੱਥੇ ਪੈ ਰਿਹਾ ਕਿ ਜਿਵੇਂ ਵਰਕਰਸ ਨੇ, ਲੇਬਰਸ ਦੀ ਮਾਤਰਾ ਵੀ ਘਟ ਰਹੀ ਹੈ। ਕੁਲਦੀਪ ਧਾਲੀਵਾਲ ਇਸ ਵੇਲੇ ਕਾਫੀ ਜ਼ਿਆਦਾ ਨਾਰਾਜ਼ ਨੇ ਪੰਜਾਬੀ ਲੋਕਾਂ ਨੂੰ ਲੈ ਕੇ, ਕਿਉਂਕਿ ਅੱਜ ਉਹਨਾਂ ਦਾ ਬਿਆਨ ਸਾਹਮਣੇ ਆਇਆ ਤੇ ਕਿਹਾ ਜਾ ਰਿਹਾ ਕਿ ਜੈ ਸ਼ੰਕਰ ਜੀ ਦੇ ਨਾਲ ਗੱਲਬਾਤ ਕੀਤੀ ਜਾਵੇਗੀ ਤੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਡੋਨਾਲਡ ਟਰੰਪ ਦੇ ਨਾਲ ਗੱਲ ਕੀਤੀ ਜਾਵੇ ਕਿ ਜੋ ਸਾਡੇ ਗੈਰ ਪ੍ਰਵਾਸੀ ਲੋਕੀ ਉੱਥੇ ਆ ਰਹੇ ਨੇ ਜਾਂ ਫਿਰ ਜਿਨ੍ਹਾਂ ਦਾ ਓਵਰਸਟੇ ਵੀਜ਼ਾ ਹੋ ਗਿਆ ਹੈ, ਉਹਨਾਂ ਦੇ ਲਈ ਕੋਈ ਢਿੱਲ ਵਰਤੀ ਜਾਵੇ।